ਲੈ ਕਰ ਲੋ ਘਿਓ ਨੂੰ ਭਾਂਡਾ, ਬਠਿੰਡਾ ਮੁਕਤਸਰ ਰੋਡ ਤੇ ਖੜੇ ਆ ਬਰਾੜ ਦੇਸੀ ਪੋਲਟਰੀ ਫਾਰਮ। ਲੈ ਹੁਣ ਬਰਾੜ ਵੀ ਆਂਡੇ ਵੇਚਣ ਲੱਗ ਗਿਆ ਕੋਈ, ਠੀਕ ਹੈ, ਕੋਈ ਢੰਗ ਦਾ ਕੰਮ ਹੈ ਨਹੀਂ ਬਈ ਪੰਜਾਬੀਆਂ ਕੋਲੇ। ਬਈਆਂ ਦਾ ਤਾਂ ਮੰਨਣਾ ਸੀਗਾ, ਰੇਹੜੀਆਂ ਲੱਗੀਆਂ, ਜੂਸ ਵਾਲੀਆਂ ਰੇਹੜੀਆਂ ਲੱਗੀਆਂ, 100 ਕੋ ਲੱਗਿਆ, ਠੀਕ ਹੈ, ਉਹ ਜੋ ਕਾਰਾਂ ਵਾਲੇ ਆ ਜਿਹੜੇ ਖੜ ਖੜ ਕੇ ਇਹਦੇ ਕੋਲੋਂ ਲਈ ਜਾਂਦੇ ਆ। ਤੇ ਸ਼ਰਮ ਦਾ ਘਾਟਾ ਹੈ, ਜੱਟਾਂ ਦਾ ਮੁੰਡਾ ਹੋ ਕੇ ਵੇਚੀ ਆਂਡੇ ਜਾਂਦਾ। ਕੀ ਹਾਲ ਆ ਬਾਈ ਜੀ?
ਵਧੀਆ ਹਾਲ ਆ ਬਈ, ਤੁਸੀਂ ਦੱਸੋ।
ਹੋਰ ਬਾਈ ਸ਼ਰਮ ਸ਼ੁਰਮ ਕਿੰਨੀ ਕੁ ਆਉਂਦੀ ਆ ਫਿਰ ਖੜ ਕੇ ਚੀਜ਼ਾਂ ਵੇਚੀ ਨਾ ਰੇਹੜੀ ਲਾ ਕੇ?
ਸ਼ਰਮ ਨੂੰ ਮੈਂ ਕਿਹੜਾ ਵੀ ਡਾਕਾ ਮਾਰਦਾ, ਮੈਨੂੰ ਕਾਹਦੀ ਸ਼ਰਮ ਹੈ?
ਨਹੀਂ, ਡਾਕਾ ਤਾਂ ਬਈ ਸ਼ਰਮ ਵਾਲੀ ਗੱਲ ਨਹੀਂ ਹੁੰਦੀ, ਉਹ ਤਾਂ ਚੜ੍ਹਤ ਵਾਲਾ ਕੰਮ ਹੁੰਦਾ, ਡਾਕਾ ਮਾਰਨਾ ਕਿਹੜਾ ਸੌਖਾ।
ਤੇ ਫਿਰ ਆ ਵੀ ਬਈ ਚੜ੍ਹਤ ਵਾਲਾ ਕੰਮ ਹੀ ਹੈ, ਇਹ ਕਿਹੜਾ ਕਰਨਾ ਸੌਖਾ, ਤੂੰ ਕਰਕੇ ਵਿਖਾ।
ਇਹ ਕੀ ਆ ਬਿੱਠਾਂ ਨਾਲ ਲਿਬੜਿਆ ਅੰਡੇ ਦਾ ਕੀ ਤੂੰ ਕੀ ਕੰਮ ਤੋਰਿਆ ਇਹ? ਬਰਾੜ ਆ ਬਾਈ ਤੁਸੀਂ?
ਤੇ ਆਂਡੇ ਭਰਾਵਾ ਹੈ?
ਬਰਾੜ ਆ?
ਹਾਂ ਬਈ, ਸਿੱਧੂ ਬਰਾੜ ਹੁੰਦੇ।
ਭਰਾਵਾ ਸਿੱਧੂ ਬਰਾੜ ਐਮਐਲਏ ਬਣੇ ਵੇਖਿਆ, ਕਾਂਗਰਸ ਦਾ ਪ੍ਰਧਾਨ ਬਣਿਆ ਵੇਖਿਆ, ਕੈਪਟਨ ਵਰਗੇ ਸਿੱਧੂ ਬਰਾੜ ਦੇਖਿਆ, ਆਹ ਕਿਹੜਾ ਬਰਾੜ ਆ ਗਿਆ, ਅੰਡਿਆਂ ਵਾਲਾ ਬਰਾੜ?
ਨਹੀਂ, ਤੂੰ ਮੁੱਖ ਮੰਤਰੀ ਵੀ ਬਣੇ ਵੇਖਿਆ?
ਹਾਂ,
ਤੇ ਮੁੱਖ ਮੰਤਰੀ ਤਾਂ ਆਪ ਕਹਿੰਦਾ ਸੀ ਮੈਂ ਟੀਕੇ ਵੀ ਲਾਉਂਦਾ ਰਿਹਾ, ਮੈਂ ਟੈਂਟ ਵੀ ਲਾਉਂਦਾ ਰਿਹਾ, ਮੈਂ ਬੱਕਰੀਆਂ ਵੀ ਚੋਂਦਾ ਰਿਹਾ, ਫਿਰ ਉਹ ਕਿੱਥੋਂ ਤੱਕ ਅਤੇ ਉਹ ਪਹੁੰਚੇ ਤਾਂ ਫਿਰ ਹਰੇਕ ਹੀ ਪਹੁੰਚ ਸਕਦਾ ਯਾਰ, ਇਹ ਚ ਕੀ ਹੈ?
ਉਹ ਤਾਂ ਬਾਈ ਚੰਨੀ ਸਾਹਿਬ ਹੀ ਕਰ ਸਕਦੇ ਹੋ, ਤੂੰ ਹਰੇਕ ਉਹ ਤਾਂ ਯਾਰ ਉਦੋਂ ਉਹਦੇ ਕੋਲੇ ਜ਼ਮੀਨ ਜਾਇਦਾਦ ਹੈ ਨਹੀਂ ਸੀ, ਤੇਰੇ ਕੋਲੇ ਤਾਂ ਕਿੰਨੀ ਜ਼ਮੀਨ ਜਾਇਦਾਦ ਤੇਰੇ ਵੇਚਤੀ ਹੋਣੀ ਆ ਪਹਿਲਾਂ, ਵੇਚ ਕੇ ਫੇਰ ਹੀ ਆਂਡੇ ਵੇਚਣ ਲੱਗਿਆ ਹੋਵੇਗਾ, ਭੁੱਖਾ ਮਰਦਾ।
ਤੇ ਫੇਰ ਕੀ ਹੈ ਯਾਰ, ਜਾਇਦਾਦਾਂ ਤੇ ਸਾਰੇ ਲੋਕ ਕਰਦੇ ਹੀ। ਇਹ ਵੀਰੇ
ਨਾ ਉਦੋਂ ਨਸ਼ਾ ਨੁਸ਼ਾ ਕਰਦੇ, ਨਾ ਚਿੱਟਾ ਲਾਉਂਦੇ, ਜਿਹੜੇ ਆਂਡੇ ਅੱਜ ਆਂਡਿਆਂ ਦੀ ਤੂੰ ਰੇਹੜੀ ਲਾ ਕੇ ਬਹਿ ਗਿਆ।
ਇਹ ਭਰਾਵਾ ਨਹੀਂ, ਤੈਨੂੰ ਲੱਗਦਾ ਮੈਂ ਚਿੱਟਾ ਚਿੱਟਾ ਲਾ ਲਓ, ਚਿੱਟਾ ਤਾਂ ਉਹ ਲਾਉਂਦੇ ਆ ਜਿਹੜੇ ਵਿਹਲੜ ਐ, ਅਸੀਂ ਤਾਂ ਕੰਮ ਕਰਦੇ ਆ।
ਐਨਕਾਂ ਐ ਲੈ। ਕਿੰਨੀ ਕਿੰਨੇ ਨਹੀਂ ਨਹੀਂ ਕਿੰਨੇ ਚ ਜ਼ਮੀਨ ਵੇਚਤੀ ਸਾਰੀ ਟਪਾਤੀ?
ਤੈਨੂੰ ਕਿਹਾ ਕਿਸੇ ਨੇ ਜ਼ਮੀਨ ਵੇਚੀ ਐ?
ਵੇਚੀ ਉਹ ਫੇਰ ਹੀ ਆਂਡਿਆਂ ਤੇ ਲੱਗਿਆ ਬਰਾੜਾਂ ਦਾ।
ਮੈਂ ਤਾਂ ਕੋਈ ਗਾਲਾਂ ਲਊਗਾ, ਉਂਗਲਾਂ ਲਾਉਣ ਵਾਲਾ।
ਮੈਂ ਤਾਂ ਪਹਿਲਾਂ ਵੇਖਿਆ ਬਰਾੜਾਂ ਦਾ ਮੁੰਡਾ ਆਂਡੇ ਵੇਚੀ ਜਾਂਦਾ।
ਉਹ ਭਰਾਵਾ ਮਿਹਨਤ ਨਹੀਂ ਕਰਦੇ, ਮੈਨੂੰ ਵੇਖ ਕੇ ਕਿੰਨੇ ਲੱਗੇ ਤੈਨੂੰ ਇੰਨਾ ਪਤਾ? ਤੂੰ ਆ ਇਧਰ ਫਾਜ਼ਿਲਕਾ ਅਬੋਹਰ ਵਾਲੇ ਪਾਸੇ ਜਾਵੜੀ, ਤੈਨੂੰ 10 ਰੇੜੀਆਂ ਉਹ ਜਿਹੇ ਮੁੰਡੇ ਮਿਲਣਗੇ ਜਿਹੜੇ ਕਹਿਣਗੇ ਅਸੀਂ ਬਰਾੜ ਨੂੰ ਵੇਖ ਕੇ ਲੱਗਿਆ।
ਕਿੱਥੇ ਲੱਗਿਆ? ਉਹ ਤਾਂ ਗਰੀਬ ਘਰਾਂ ਦੇ ਆ, ਜਿਨ੍ਹਾਂ ਕੋਲੇ ਜ਼ਮੀਨ ਜਮੂਨ ਹੈ ਨਹੀਂ, ਜੱਟਾਂ ਦਾ ਥੋੜਾ ਕੋਈ।
ਤੇ ਫੇਰ ਕੀ ਹੈ ਵੀਰੇ, ਮਿਹਨਤ ਦਾ ਕੋਈ ਮਿਹਣਾ ਹੁੰਦਾ ਦੱਸ? ਨਾਲ ਤੂੰ ਕਹਿਣਾ ਜ਼ਮੀਨ ਵੇਚੀ ਐ।
ਹਾਂ,
ਆਹ ਫਾਰਮ ਮੇਰਾ ਆਪਦਾ, ਇਹ ਕਿਰਾਏ ਤੇ ਨਹੀਂ ਲਿਆ, ਮੇਰਾ ਆਪਦਾ ਇਹ, ਤੇ ਮੇਰੇ ਆਪਦੇ ਘਰ ਦੇ ਵਾਹਣ ਚ ਇਹ ਨਿਆਈ ਹੈ ਮੇਰੀ।
ਕਿਰਾਏ ਤੇ ਲਿਆਊਗਾ।
ਆ ਪਿੱਛੇ ਝੋਨਾ ਦੀਂਦਾ, ਉਹ ਚਰੀ ਦੀਂਦੀ ਐ, 28 ਕਿੱਲੇ ਵਾਹਣ ਐ ਤੇ ਵੇਚੀ ਹੋਰਾ ਨੀ ਗੀ, ਵਧਾਊਂਗਾ ਜ਼ਰੂਰ।
ਕਿੰਨੇ ਵਾਹਣ ਆ ਤੇਰੇ ਕੋਲ? ਤੇ ਗੱਪ ਹਿਸਾਬ ਨਾਲ ਮਾਰ, ਮੈਂ ਵੀ ਗਾਂਹ ਵੀਡੀਓ ਪਾਉਣੀ ਆ, ਮੈਨੂੰ ਕੱਟਣਾ ਪਊਗਾ।
ਆ ਇੱਧਰ ਗੱਲ ਚ
28 ਕਿੱਲਿਆਂ ਵਾਲਾ ਲੋਕ ਗਾਲਾਂ ਕੱਢਣਗੇ ਆਂਡੇ ਵੇਚਦਾ।
ਗਾਲਾਂ ਕਿਵੇਂ ਕੱਢਣਗੇ ਬਈ? ਕਿਉਂ ਕਿਉਂ ਮੈਂ ਲੱਕ ਹਿਲਾਉਣਾ ਇੱਥੇ?
ਲੱਛਣ ਮਾੜੇ ਆ ਤੇਰੇ। ਜਾਂ ਘਰਦਿਆਂ ਨੇ ਬਾਹਰ ਕੱਢਿਆ, ਬੇਦਖਲ ਕਰਿਆ ਹੋਊ, ਲਵ ਮੈਰਿਜ ਕਰਾਈ ਹੋਣੀ ਆ ਤੂੰ।
ਕਿਉਂ ਮੈਂ ਬਾਹਰ ਕੱਢਿਆ? ਤੂੰ ਠੇਕਾ ਲਿਆ ਭਰਾ ਪੁੱਠੀਆਂ ਗੱਲਾਂ ਦਾ।
ਨਹੀਂ ਆਂਡੇ ਕਿਵੇਂ ਆ ਇਹ? ਚੱਲ
ਆਂਡੇ ਦੇਸੀ ਅੰਡੇ ਆ ਭਰਾਵਾ, ਮੇਰੇ ਕੋਲ ਇੱਕ ਨੰਬਰ ਦਾ ਕੰਮ ਹੈਗਾ।
ਕੀ ਰੇਟ ਰੂਟ ਲਾਇਆ ਇਹਦਾ?
ਰੇਟ 20 ਰੁਪਈਆਂ ਦਾ ਅੰਡਾ ਪੈਂਦਾ ਆਪਣਾ।
ਇੱਥੇ ਲੁੱਟੀ ਜਾ ਹੁਣ। ਇਹ ਸਾਡੇ ਬਠਿੰਡੇ ਭਰਾਵਾ ਮਿਲੀ ਜਾਂਦਾ ਦਸਾਂ ਦਾ ਆਂਡਾ।
ਕਿਹੜਾ ਵੀਰੇ, ਚਿੱਟਾ?
ਨਾ ਲਾਲ ਆ ਇਹ ਜਾਂ ਦੇਸੀ।
ਉਹ ਜਿਹੜੇ ਚਾਹ ਪੱਤੀ ਚ ਭਿਉਂਤੇ ਹੁੰਦੇ ਆ।
ਚਾਹ ਪੱਤੀ ਚ ਕਿਵੇਂ ਭੈਣ ਚਾਹ ਲੋਕ।
ਉਹ ਭਰਾਵਾ ਨਕਲੀ ਹੁੰਦੇ ਆ, ਰੰਗ ਚੜਾਏ ਵਾਲੇ। ਤੈਨੂੰ ਐਡਾ ਦਸਾਂ ਦਾ ਕਿਹੜਾ ਅੰਡਾ ਦੇ ਦੂਗਾ, ਸੁਣ ਲੇਗਾ ਕੋਲ। ਇਹ ਓਰੀਜਨਲ ਅੰਡਾ ਹੈ, ਅਸਲੀ ਨਾ ਹੋਇਆ ਤਾਂ ਜਦੋਂ ਮਰਜ਼ੀ ਫੜਾ ਜੀ, ਨਾਲੇ 1000 ਰੁਪਏ ਇਨਾਮ ਵੱਖਰਾ ਦੇਊਂਗਾ।
ਤੇ ਨਹੀਂ ਜਿਹੜਾ ਲੋਕਾਂ ਦੇ ਕੀ ਦਿਮਾਗ 'ਚ ਫਰਕ ਪਿਆ, ਸੜਕ ਤੇ ਵੱਡੀਆਂ ਵੱਡੀਆਂ ਗੱਡੀਆਂ ਰੋਕ ਕੇ ਤੇ ਇੱਥੋਂ ਆਂਡੇ ਲਈ ਜਾਂਦੇ ਆ।
ਅਸਲੀ ਕੰਮ ਹੈ ਅਸਲੀ। ਤੇ ਭਰਾਵਾ ਖਾਣਾ ਨਹੀਂ ਪ੍ਰੋਟੀਨ ਕਹਿੰਦੇ ਹੁੰਦੇ ਆ, ਸੰਡੇ ਹੋ ਜਾਂ ਮੰਡੇ ਰੋਜ਼ ਖਾਓ ਅੰਡੇ।
ਤੇ ਉਹ ਤਾਂ ਪਿੰਡੋਂ ਵੀ ਮਿਲਦੇ, ਸਾਰਿਆਂ ਦੇ ਸ਼ਹਿਰ 'ਚੋਂ ਮਿਲਦੇ, ਉੱਥੋਂ ਲੈ ਲੈਣਾ ਤੇ ਇੱਥੋਂ ਕਾਹਤੋਂ ਲੈਂਦੇ ਆ?
ਉਹ ਭਰਾਵਾ ਦੇਸੀ ਅੰਡਾ ਥੋੜੀ ਮਿਲਦਾ ਹੈ। ਉਹ ਚਿੱਟੇ ਫਾਰਮੀ ਅੰਡੇ ਦੀ ਗੱਲ ਥੋੜੀ ਆ, ਤਾਂ ਦੇਸੀ ਅੰਡਾ ਭਰਾਵਾ, ਦੇਸੀ ਦਾ ਦੇਸੀ ਰਹੂਗੀ ਚੀਜ਼। ਲੈ ਤੁਸੀਂ ਤਾਂ ਉਹੀ ਕਰੀ ਜਾਂਦੇ ਸੰਗ ਸ਼ਰਮ। ਕਿਉਂ ਮੈਂ ਲੱਕ ਹਿਲਾ ਕੇ ਪੈਸੇ ਕਮਾਉਣਾ ਦੱਸ? ਮਿਹਨਤ ਕਰਦਾ ਯਾਰ।
ਕੀ ਯਾਰ 7-8 ਹਜ਼ਾਰ ਪਿੱਛੇ ਤੂੰ ਖੜਾ ਇੱਥੇ ਤੇ ਆਦਾ ਉਧਰ ਕੰਮ ਕਰ ਲੈ, ਉਧਰ ਤੂੰ ਦਿਹਾੜੀਏ ਪਾਈ ਜਾਂਦਾ ਹੋਵੇਂਗਾ ਜੇ 28 ਕਿੱਲੇ ਆ।
7-8 ਹਜ਼ਾਰ ਪਿੱਛੇ ਤੂੰ ਕੀ ਜਿਹੜਾ ਕੰਮ ਕਰਦਾ, ਕਿੰਨੇ ਰੁਪਏ ਬਣਦੇ ਤੈਨੂੰ ਇਹ ਚੋਂ?
ਮੇਰੇ ਵੀਡੀਓ ਦਾ ਆਉਂਦਾ $100 ਮਹੀਨੇ ਦਾ।
ਰੁਪਈਆਂ 'ਚ ਕਿੰਨੇ ਬਣੇ?
ਰੁਪਈਆਂ 'ਚ ਬਣਿਆ 8500 ਤੋਂ ਲੈ ਕੇ 10,000 ਰੁਪਿਆ।
ਇੰਨੇ ਕਮਾ ਲੈਣਾ ਤੂੰ ਯਾਰ?
ਹਾਂ, ਵੀਡੀਓ ਬਈ ਸਿਰਾ ਕੰਮ ਆ ਸਾਡਾ ਤਾਂ। ਇਹ ਤਾਂ ਮੈਕ ਤੁੰਨਣਾ ਹੁੰਦਾ ਹਰੇਕ ਮੂੰਹ।
ਇੱਕ ਮਿੰਟ, ਇੱਕ ਮਿੰਟ, ਆ ਬਚੀ ਰੱਖਿਆ ਮੇਰੇ ਕੋਲੇ। ਉਹਨੂੰ ਤੇਰਾ ਕਿੰਨੀ ਤਨਖਾਹ ਤੇਰੀ ਇੱਥੇ?
15,000 ਰੁਪਏ ਬਈ।
ਕਿੰਨੀ ਕਹੀ ਜਾਣੇ?
15।
ਤੂੰ ਲੱਗਣਾ ਲੈ ਲਾ 15,000, ਆ ਜਾ, ਕੱਲ ਤੋਂ ਆ ਜਾ ਕਰ। ਨਾਲੇ ਵੀਡੀਓ ਹੀ ਬਣਾਈ ਆ, ਇੱਥੇ ਹੀ ਬਣਾਉਣੀ ਆ, ਪਰ ਬਾਹਰ ਨਹੀਂ ਜਾਣ ਦਿੰਦਾ।
ਹੁਣ ਤੂੰ 200 ਡਾਲਰ ਤੇ ਤਾਂ ਬੰਦਾ ਹੀ ਰੱਖੀ ਬੈਠਾ।
ਗੱਲਾਂ ਕਰਦੇ ਆ।
ਇੱਕ ਬੰਦਾ ਹੀ ਰੱਖਿਆ?
ਇੱਕ ਬੰਦਾ ਹੀ ਆ ਭਰਾਵਾ, ਨਾਲੇ ਮੈਂ ਆਪ 24 ਘੰਟੇ ਮਿਹਨਤ ਕਰਦਾ ਬੰਦਾ ਆਪ।
ਨਹੀਂ, ਉਹ ਲੱਗਦਾ ਤਾਂ ਨਹੀਂ ਕੰਮ ਕਰਨਾ, ਐਨਕਾਂ ਨੱਤੀਆਂ ਨੁੱਤੀਆਂ ਪਾਈਆਂ ਉਹਦੇ ਲੈ ਵਿਖਾ ਦੇ।
ਤੇ ਫੇਰ ਕੀ ਹੈ ਵੀਰੇ ਸਾਡੇ
ਤੇ ਬਈ ਹੁਣ ਫੀਡ ਫੂਡ ਪਾ ਦੀ, ਹੁਣ ਵਿਹਲੇ ਆ।
ਇਹ ਚ ਕੀ ਹੈ ਯਾਰ, ਟੌਰ ਮੁੰਡਾ ਕੱਢੇ ਨਾ ਯਾਰ, 15,000 ਤਨਖਾਹ ਅਗਲਾ ਜੋ ਮਰਜ਼ੀ ਲਵੇ ਯਾਰ।
ਨਹੀਂ ਨਹੀਂ, ਲੋਕਾਂ ਦੇ ਜਿਹੜੇ ਬੰਦੇ ਰੱਖ ਲਿਬੜੇ ਤਿਬੜੇ ਹੁੰਦੇ ਜਾਂ
ਨਹੀਂ ਨਹੀਂ, ਹੁਣ ਬਈ ਕੰਮ ਨਿਬੜ ਗਿਆ, ਹੱਥ ਨਹੀਂ ਚੱਲੂਗਾ ਹੁਣ।
ਨਾ ਤੂੰ ਕੀ ਚਾਹੁੰਦਾ, ਮੈਂ ਇੱਥੇ ਗਾਰੇ ਚ ਲਵੇਟ ਦਿੰਦਾ ਇਹਨੂੰ, ਫੇਰ ਤੈਨੂੰ ਐ ਲੱਗੂ ਕੰਮ ਵਾਲਾ।
ਨਹੀਂ, ਸੱਚੀ 28 ਕਿੱਲੇ ਆਉਂਦੇ ਬਈ ਯਾਰ।
ਪਛਾ ਦੂੰ ਇੱਥੇ ਖੇਤ ਭਰਾਵਾ, ਮਿਹਨਤ ਦਾ ਕੋਈ ਮਿਹਣਾ ਨਹੀਂ ਹੁੰਦਾ।
ਤੇ ਨਹੀਂ ਬਈ ਕੋਈ
ਮੈਨੂੰ 128 ਵੀ ਆਉਂਦੇ ਹੁੰਦੇ, ਮੈਂ ਤਾਂ ਵੀ ਕੰਮ ਕਰਦਾ ਹੁੰਦਾ ਯਾਰ।
ਨਹੀਂ, 25 30 ਲੱਖ ਲਾ ਕੇ ਬਾਹਰ ਜਾ ਕੇ।
ਅੱਛਾ, ਉੱਥੇ ਕੀ ਕਰੂੰਗਾ?
ਉੱਥੇ ਡਾਲਰ ਪੈਸਾ ਬਹੁਤ ਆ ਬਾਹਰ ਜਾਣ ਤੇ ਫਿਰ ਸਾਰਾ।
ਕਿੰਨਾ ਪੈਸਾ ਹੈ?
ਉੱਥੇ 3-4 ਲੱਖ ਬਣਦਾ ਮਹੀਨੇ ਦਾ।
ਤੇ ਫਿਰ ਮੈਨੂੰ ਜਾ ਵੜਨਾ ਚਾਹੀਦਾ।
ਤੇ ਹੋਰ ਭਰਾਵਾ, ਆਂਡੇ ਤੇ ਤੂੰ ਵਾਹਣ ਠੇਕੇ ਤੇ ਲਾ, ਇੱਥੇ ਕੀ ਕਰਦਾ ਛੱਪਰ ਹੇਠਾਂ ਗਰਮੀ 'ਚ।
ਭਰਾਵਾ, ਮੈਂ ਉੱਥੇ ਹੀ ਮੁੜ ਕੇ ਆਇਆ ਜਿੱਥੋਂ ਦੀ ਗੱਲ ਕਰਦਾ।
ਕਿਹੜੇ ਆ ਗਿਆ ਹੁਣ?
3.5 ਸਾਲ ਮੈਂ ਆਸਟ੍ਰੇਲੀਆ ਜਾ ਕੇ ਲਾ ਆਸਟ੍ਰੇਲੀਆ ਲਾ ਕੇ ਆਇਆ ਬਈ ਮੈਂ 3.5 ਸਾਲ ਹੁਣ।
ਕਿੱਥੇ ਗਿਆ ਬਾਈ? ਆਸਟਰੀਆ ਗਿਆ ਹੋਵੇਂਗਾ, ਆਸਟ੍ਰੇਲੀਆ ਨਹੀਂ ਬਈ। ਆਸਟ੍ਰੇਲੀਆ ਦਾ ਤਾਂ ਵੀਜ਼ਾ ਬਹੁਤ ਔਖਾ ਮਿਲਦਾ, ਲੋਕ ਤਾਂ ਬਾਬੇ ਨਹੀਂ ਛੱਡੇ ਗਏ ਨੇ।
ਉਹ ਭਰਾਵਾ, ਉਹ ਲੋਕ ਹੋਰ ਹੋਣਗੇ, ਮੈਨੂੰ ਤਾਂ ਭਰਾ ਵੀਜ਼ਾ ਮੇਰਾ ਸਾਰਾ ਟੱਬਰ ਉੱਥੇ ਹੀ ਹੈ, ਸਾਰਾ ਸਾਡਾ ਟੱਬਰ ਉੱਥੇ ਦਿਹਾੜੀਆਂ ਕਰਦਾ।
ਉਹ
ਮੈਥੋਂ ਨਹੀਂ ਭਰਾਵਾ ਅੰਗਰੇਜ਼ਾਂ ਦੀਆਂ ਟੱਟੀਆਂ ਸਾਫ਼ ਹੁੰਦੀਆਂ, ਮੈਂ ਤਾਂ ਇੱਥੇ ਆਪਦਾ ਕੰਮ ਕਰੂ, ਆਂਡੇ ਵੇਚ ਲੂੰ, ਕਿਸੇ ਅੰਗਰੇਜ਼ ਤੋਂ ਇਹ ਨਹੀਂ ਕਹਾਉਣਾ।
ਤੇ ਇੱਥੇ ਕਿੰਨਾ ਕੁ 20 25,000 ਕਮਾ ਲੈਂਦਾ ਹੋਵੇਗਾ।
ਗਾਲ ਪਤਾ ਕਿਹੜੇ ਲੋਟ ਕਹਿੰਦੇ, ਤਾਂ ਸੁਣੀ ਵੀ ਨਹੀਂ ਜਾਣੀ ਜਿਹੜੀ ਗਾਲ ਕੱਢਦੇ ਅੰਗਰੇਜ਼। ਤੂੰ ਕਹਿੰਦਾ 3.5 ਲੱਖ। ਵੀਰੇ ਇੱਥੇ ਮੈਂ ਸਿਆਲੋ ਸਿਆਲ ਸੀਜ਼ਨ ਦਾ 10.5 ਲੱਖ ਰੁਪਏ ਕਮਾਇਆ ਮੈਂ।
ਅੰਗਰੇਜ਼ ਤਾਂ ਚੰਗੇ।
ਨਾਲੇ ਜਾਣਾ ਨਹੀਂ।
ਉੱਥੇ ਰੱਖਿਆ ਨਹੀਂ ਹੋਣਾ ਤੂੰ ਟੂਰਿਸਟ ਵੀ ਤੇ ਸੱਦਿਆ ਹੋਣਾ ਤੇਰੇ ਡੈਡੀ ਨੇ।
ਉਹ ਚੱਲ ਯਾਰ, ਤੇਰਾ ਤਾਂ ਉਹੀ ਮੱਤ ਮਾਰੀ ਵੀ ਹੈ ਯਾਰ, ਤੂੰ ਵਿਹਲਾ ਲੱਗਦਾ ਮੈਨੂੰ।
ਚੱਲ ਆਹ ਦੱਸ ਤੂੰ, ਤੈਨੂੰ ਸ਼ਰਮ ਕਿਉਂ ਨਹੀਂ ਆਉਂਦੀ ਬਈ ਇਹ ਚੀਜ਼ ਦੀ?
ਸ਼ਰਮ ਸ਼ਰਮ ਬਈ ਤਾਂ ਨਹੀਂ ਆਉਂਦੀ।
ਕਿਉਂ ਨਹੀਂ ਆਉਂਦੀ ਬਈ ਤੈਨੂੰ? ਇਹ ਬਈਆਂ ਦਾ ਕੰਮ ਆ ਬਈ, ਬਈਏ ਤਾਂ ਰੇਹੜੀ ਗੋਲ ਗੱਪਾਂ ਦੀ ਵੇਖੀ ਆ, ਤੂੰ ਆ ਨਵਾਂ ਹੀ ਹਨਾ।
ਸ਼ਰਮ ਬਈ ਤਾਂ ਨਹੀਂ ਆਉਂਦੀ ਕਿਉਂਕਿ ਇਹ ਸ਼ਰਮ ਵਾਲਾ ਕੰਮ ਹੀ ਹੈ ਨਹੀਂਗਾ।
ਇੱਕ ਨੰਬਰ ਕੰਮ ਆ।
ਇੱਕ ਨੰਬਰ ਕੰਮ ਹੈ, ਤੇਰੇ ਵਰਗੇ ਨੂੰ ਲੱਗਦਾ ਲੱਗੀ ਜਾਵੇ। ਐ ਤੈਨੂੰ ਨਹੀਂ ਕਮੈਂਟ ਮਾੜੇ ਆਉਂਦੇ ਵੀ ਤੂੰ ਸ਼ਰਮ ਮੰਨ, ਤੂੰ ਆਹ ਵੀਡੀਓ ਪਾਤੀ ਉਹ ਵੀਡੀਓ, ਤੈਨੂੰ ਨਹੀਂ ਆਉਂਦੇ ਮਾੜੇ ਕਮੈਂਟ?
ਆਉਂਦੇ ਆ ਬਈ।
ਤੇ ਫੇਰ ਭਰਾਵਾ ਲੋਕ ਐ ਤਾਂ ਕੰਮ ਹੀ ਨਹੀਂ ਕਰਨ ਦਿੰਦੇ ਯਾਰ। ਕਾਹਦਾ ਮਿਹਣਾ ਯਾਰ, ਮੈਂ ਅੰਡੇ ਵੇਚਦਾ, ਚੱਲ ਵੇਚਦਾ
ਤੇ ਰਿਸ਼ਤੇਦਾਰ ਤਾਂ ਬਈ ਟੁੱਟ ਗਏ ਹੋਣਗੇ ਸਾਰੇ ਬਈ, ਆਂਡੇ ਵੇਚਦਾ ਸਾਡਾ ਮੁੰਡਾ ਤਾਂ।
ਤੇ ਟੁੱਟ ਜਾਣ ਫਿਰ ਯਾਰ, ਗਾਹਕ ਹੋਣਾ ਜੇ ਰਿਸ਼ਤੇਦਾਰਾਂ ਤੋਂ, ਜਿਹੜਾ ਮਿਹਨਤ ਕਰਦਾ ਇਹਨੂੰ ਨਹੀਂ ਜਰਦੇ। ਜੇ ਕੋਈ ਆਪਾਂ ਗਲਤ ਕੰਮ ਕਰੀਏ, ਮੈਂ ਕਿਹੜਾ ਚਿੱਟਾ ਵੇਚਦਾ ਯਾਰ, ਮੈਂ ਕਿਹੜਾ ਭੁੱਕੀ ਵੇਚਦਾ, ਫੀਮ ਵੇਚਦਾ, ਆਂਡੇ ਵੇਚਦਾ ਯਾਰ, ਤੇ ਵੇਚੂੰਗਾ ਮੈਂ ਤਾਂ ਫਿਰ।
ਨਹੀਂ ਬਈ 20 ਵੱਧ ਤੋਂ ਵੱਧ 20 25। ਬਰਾੜ ਆਂਡਿਆਂ ਵਾਲਾ।
ਉਹ ਚਕਾਈ ਉਧਰ ਨੂੰ ਮਾਰੀ 3x zoom, Brar Desi poultry farm ਭਲਾਈ ਜਾਣਾ।
ਹਾਂ,
ਚੜਾਈ ਪਤਾ ਕਿੰਨੀ ਹੈ? ਆ ਬਾਈ ਆਉਂਦੇ ਆ ਨਾ, ਆ ਬਾਈ ਨਿੱਤ ਆਂਡੇ ਲੈ ਕੇ ਜਾਂਦੇ ਆ। ਇਹ ਲਗਭਗ ਤੂੰ ਐ ਲੱਗੇ ਚੱਲ ਵੀ ਸ਼ਾਮ ਨੂੰ ਜਿੰਮ ਲਾਉਂਦੇ ਆ ਨਾ ਇਹਨਾਂ ਦੇ ਮੁੰਡੇ।
ਨਹੀਂ, 25 30 ਹਜ਼ਾਰ ਬਣਾ ਲੈਂਦਾ ਹੋਵੇਂਗਾ ਤੇ 15,000 ਉਹਨੂੰ, 15,000 ਪਿੱਛੇ ਧੁੱਪੇ ਸਹੀ ਇਹਨਾਂ ਤੋਂ।
ਬਾਕੀ ਵੀ 15,000 ਤੈਨੂੰ ਤਨਖਾਹ ਦੇ ਦਿੰਦਾ ਮੈਂ, ਬਾਕੀ ਮੈਨੂੰ ਬਚ ਜਾਂਦਾ ਵੀ 50-60 ਹਜ਼ਾਰ ਹਫ਼ਤੇ ਦਾ।
ਹਫ਼ਤੇ ਦਾ?
ਹਾਂ, ਹਫ਼ਤੇ ਦਾ।
ਇਹ 5 ਹੋ ਗਏ, 2-2.5 ਲੱਖ ਰੁਪਇਆ ਬਣ ਗਿਆ
ਹਾਂ, ਹੁਣ ਆ ਗਈ ਅਕਲ ਟਿਕਾਣੇ। ਜਿੰਨੇ ਤੂੰ ਪੁੱਤ ਸਾਲ ਚ ਕਮਾਉਣਾ ਨਾ, ਓਨੇ ਮੈਂ ਮਹੀਨੇ ਚ ਕਮਾ ਲੈਣਾ।
ਆਂਡਿਆਂ ਤੋਂ।
ਤੇ ਤੂੰ ਹੀ ਕਹੀ ਚੱਲੋ ਇਹ ਤਾਂ ਆਂਡੇ 'ਚ ਵੇਚਦਾ ਯਾਰ, ਉਹ ਕਿਹੜਾ ਕੰਮ ਕਰਦਾ, ਤਾਂ ਆਂਡੇ 'ਚ ਵੇਚਦਾ। ਤੁਸੀਂ ਆ ਕਹਿੰਦੇ ਨਾ ਵੀ ਆ ਬਈਏ ਫਿਰਦੇ ਹੁੰਦੇ ਰੇਹੜੀ 'ਚ ਲੈ ਕੇ, ਲੰਡੂ ਜੀ ਰੇਹੜੀ, ਅਗਲਾ ਕਹਿੰਦਾ ਉਹ ਕਬਾੜ ਵੇਚਦਾ। ਤੇ ਉਹ ਰੁਪਈਏ ਲੱਖ ਲੱਖ ਦਿਹਾੜੀ ਪਾਉਂਦੇ, ਤੁਹਾਡੇ ਵਾਂਗੂ ਧੌਣ 'ਚ ਕਿੱਲਾ ਨਹੀਂ ਚੱਕੀ ਫਿਰਦੇ ਵੀ ਤਾਂ ਆ ਅਸੀਂ ਸਾਡਾ ਸਟੈਂਡਰਡ ਨਹੀਂ।
ਫਿਰ ਮੈਂ ਵੀ ਯਾਰ ਸ਼ਹਿਰੋਂ ਆ ਜਾ ਬਾਈ ਯਾਰ, ਮੈਂ ਤਾਂ ਪਿੰਡ ਛੱਡ ਕੇ ਗਈ ਸ਼ਹਿਰ, ਇੱਥੇ ਆ ਜਾ, ਬਰਾਬਰ ਲਾ ਲਾ ਰੇੜੀ ਤੇਰੇ ਸਾਹਮਣੇ।
ਤੂੰ ਐਂ ਕਰਨਾ ਇਹਨੂੰ 15 ਦਿਨਾਂ ਚੱਲ ਤੂੰ ਕੰਮ ਕਰ, ਹੈ ਜ਼ਿਮੀਂਦਾਰੀ ਤੂੰ ਵੀ।
ਹਾਂ ਹਾਂ,
18,000 ਲੈ ਲਈ, ਆ ਜਾ ਮੇਰੇ ਕੋਲ ਹੀ ਆ ਜਾ।
18,000 ਕੰਮ ਕੀ ਕਰਾਵੇਂਗਾ?
ਕੰਮ ਆਹੀ ਆ, ਆਂਡੇ ਉਂਡੇ ਚੱਕਣੇ ਚੁੱਕਣੇ ਸਾਰਾ ਕੁਛ ਫਾਰਮ ਹੈ, ਦੇਖ ਲੈ। ਉਹ ਬੰਦਾ ਇੱਕ ਆਪਣਾ ਫਿਰਦਾ ਗਾ।
ਉਹਦਾ ਭਰਾ ਬਿੱਠਾਂ ਦਾ ਮੁਸ਼ਕ ਆਊਗਾ ਉਹ ਚ ਕੱਪੜਿਆਂ ਚੋਂ।
ਮੁਸ਼ਕ ਬਾਈ ਆਉਂਦਾ ਹੀ ਨਹੀਂਗਾ, Desi murgi ਆ ਸਾਰੀ, ਕੋਈ ਮੁਸ਼ਕ ਨਹੀਂ ਆਉਂਦਾ, 1% ਨੁਕਸ ਨਹੀਂ ਆਉਂਦਾ। ਤੂੰ ਇੱਕ ਦਿਨ ਰਹਿ ਕੇ ਵੇਖ ਲਈ, ਡੈਮੋ ਲੈ ਲਈ।
ਇਹਦਾ ਯਾਰ ਬਾਹਰਲੇ ਦੇਸ਼ ਚ ਬਣੇ ਹੁੰਦੇ ਆ ਬਾਈ ਯਾਰ ਐਂ ਤਾਂ।
ਬਾਹਰਲੇ ਦੇਸ਼ ਵਾਲੀ ਤਕਨੀਕ ਹੀ ਲਾ ਲਾ ਬਈ, ਤੈਨੂੰ ਮੈਂ ਦੱਸਿਆ ਮੈਂ ਆਸਟ੍ਰੇਲੀਆ ਲੈ ਕੇ ਆਇਆ, ਮੈਂ ਤੂੰ ਪਹਿਲਾਂ ਸਾਲ ਇੰਗਲੈਂਡ ਵੀ ਲਾ ਕੇ ਆਇਆ ਨਾ, ਕਿਤੇ ਕੱਖ ਨਹੀਂ ਬਾਈ, ਰਿਸੈਸ਼ਨ ਦਾ ਦੌਰ ਚੱਲੀ ਜਾਂਦਾ, ਠੀਕ ਹੈ। ਜੋ ਕੁਝ ਪੰਜਾਬ ਦੇ ਵਿੱਚ ਹੈ ਉਹ ਪੰਜਾਬ ਦੇ ਵਿੱਚ ਹੀ ਹੈ।
ਚੱਲ ਬਾਈ ਸਹੀ ਦੱਸ, ਜਿਹੜਾ ਤੂੰ ਮੰਨ ਲਾ ਲਾਇਆ ਵਧੀਆ ਪੈਸੇ ਬਚਦੇ ਹਨਾ, ਤੇ ਨੌਜਵਾਨਾਂ ਨੂੰ ਬਾਈ ਕੀ ਸੁਨੇਹਾ ਦੇਣਾ ਚਾਹੁੰਦੇ, ਜਿਹੜੀ ਗੱਲ ਤੇ ਆ ਤੂੰ ਹੁਣ?
ਵਧੀਆ ਵੀਰੇ। ਬਾਈ ਨੌਜਵਾਨ ਬਾਹਰ ਜਦੋਂ ਜਾਂਦੇ ਕਿੰਨੇ ਲੱਖ ਲਾ ਕੇ ਜਾਂਦੇ ਆ?
ਘੱਟੋ ਘੱਟ 20 ਲੱਖ ਜਾਂ ਲੱਖ 30 ਲੱਖ।
ਤੇ ਫਿਰ ਬਈ ਯਾਰ ਇੰਨੇ ਲਾਉਣ ਦੀ ਤਾਂ ਲੋੜ ਹੀ ਨਹੀਂ ਯਾਰ। ਇੱਥੇ 5-4 ਲੱਖ ਰੁਪਏ ਲਾ ਕੇ ਤੁਸੀਂ ਜਿਹੜਾ ਮਰਜ਼ੀ ਕੰਮ ਕਰਾ ਲਓ, ਪਰ ਤੁਹਾਨੂੰ ਮਿਹਨਤ ਕਰਨੀ ਪਊ।
ਤੇ ਬਾਈ ਲੋਕਾਂ ਨੇ ਪੈਰ ਨਹੀਂ ਖਿੱਚੇ ਬਾਈ ਜਦੋਂ ਤੂੰ ਆਹ ਕੰਮ ਚਲਾਇਆ?
ਤੂੰ ਹੁਣ ਵੀ ਖਿੱਚੀ ਜਾਂਦਾ।
ਨਹੀਂ, ਮੇਰਾ ਤਾਂ ਬਾਈ ਕੰਮ ਆ ਪੈਰ ਖਿੱਚਣਾ। ਉਹ ਸੱਚ ਆ, ਮੇਰਾ ਤਾਂ ਕੰਮ ਆ ਵੀਡੀਓ ਬਣਾਉਣਾ, ਮੇਰਾ ਕੰਮ ਆ।
ਤੇ ਫਿਰ ਭਰਾਵਾ ਬਾਕੀਆਂ ਦਾ ਵੀ ਆਹੀ ਕੰਮ ਹੈ, ਉਹ ਬਾਕੀਆਂ ਦਾ ਵੀ ਇਹੀ ਕੰਮ ਭਰਾਵਾ, ਲੱਤਾਂ ਹੀ ਖਿੱਚਦੇ ਆ। ਇੱਥੇ ਕੋਈ ਨਾ ਐ ਸਪੋਰਟ ਨਹੀਂ ਦਿੰਦਾ, ਪੈਰਾਂ ਥੱਲੇ ਤਲੀਆਂ ਥੋੜੀ ਦਿੰਦਾ ਵੀ ਤੂੰ ਯਾਰ ਤਾਹਾਂ ਚੜ ਬਈ, ਤੂੰ ਸਾਡਾ ਭਰਾ ਹੈ, ਤੈਨੂੰ ਮਦਦ ਕਰਦਾ। ਇਹੋ ਜਿਹਾ ਕੋਈ ਨਹੀਂ ਇੱਥੇ ਭਰਾਵਾ, ਸਾਰੇ ਲੱਤਾਂ ਖਿੱਚਣ ਵਾਲੇ ਹੁੰਦੇ। ਇਹ ਤਾਂ ਜੇ ਤੁਹਾਡੇ ਚ ਆਪਦੇ ਚ ਦਮ ਹੈ ਤੁਸੀਂ ਤਾਂ ਚਲਾ ਸਕਦੇ, ਤੁਹਾਡੇ ਆਪਦੇ ਚ ਦਮ ਚਾਹੀਦਾ, ਤੁਸੀਂ ਮਿਹਨਤ ਕਰੋ, ਮਿਹਨਤ ਤੁਹਾਨੂੰ ਕਰਨੀ ਪਊਗੀ ਤੇ ਇੱਕ ਧੌਣ ਚ ਕਿੱਲਾ ਕੱਢਣਾ ਪਊਗਾ।
ਇੱਥੋਂ ਬਾਈ ਕਿਹੜੇ ਕਿਹੜੇ ਲੋਕ
ਜੇ ਤੁਸੀਂ ਧੌਣ ਚ ਕਿੱਲਾ ਰੱਖਣਾ ਵੀ ਮੈਂ ਤਾਂ ਜੱਟ ਐ, ਮੈਂ ਤਾਂ ਸਿੱਧੂ ਐ, ਮੈਂ ਤਾਂ ਬਰਾੜ ਐ, ਫੇਰ ਨਹੀਂ ਕੰਮ ਚੱਲਦੇ।
ਬਰਾੜ ਆ
ਇਹ ਤਾਂ ਤੁਸੀਂ ਐ ਸਮਝ ਲਓ ਵੀ ਯਾਰ ਮੈਂ ਕੁਝ ਵੀ ਨਹੀਂ ਤੇ ਬਸ ਮੈਂ ਕੰਮ ਕਰਨਾ, ਮੈਨੂੰ ਕੋਈ ਕੁਝ ਕਹੀ ਜਾਵੇ ਕੰਮ।
ਨਾਲੇ ਬਾਈ ਚੰਗੇ ਵਧੀਆ ਨਾ, ਬਿਨਾਂ ਰੇ ਉਹ ਤੋਂ ਆਂਡੇ ਤੇਰੇ ਵਧੀਆ ਹਨਾ ਚੰਗੇ।
ਬਾਈ ਦੇਸੀ ਅੰਡੇ ਲੋਕ ਭਾਲਦੇ ਐ। ਤੇਰਾ ਬਠਿੰਡੇ ਸ਼ਹਿਰ ਦੀ ਆ ਕਹਿਣਾ ਨਾ, ਬਠਿੰਡੇ ਸ਼ਹਿਰ 'ਚ ਤਾਂ ਲੋਕ ਭਾਲਦੇ ਫਿਰਦੇ ਉੱਥੇ ਤੂੰ ਐ।
ਇੱਥੋਂ ਬਾਈ ਕਿਹੜੇ ਕਿਹੜੇ ਬੰਦੇ ਖੜ ਕੇ ਜਾਂਦੇ ਤੇਰੇ ਕੋਲ ਸੜਕ ਤੇ?
ਇੱਥੇ ਭਰਾਵਾ ਹੁਣ ਮੈਂ ਤੈਨੂੰ ਕੀ ਦੱਸਾਂ, ਅਫਸਰ ਲੈਵਲ ਦੇ ਵੀ ਲੋਕ ਖੜ ਕੇ ਜਾਂਦੇ ਆ, ਵੱਡੇ ਵਪਾਰੀ ਜਿਨ੍ਹਾਂ ਦੇ ਸ਼ੈਲਰ ਚੱਲਦੇ ਆ, ਫੈਕਟਰੀਆਂ ਚੱਲਦੀਆਂ, ਉਹ ਖੜ ਕੇ ਲਿਆਂਦੇ ਆ। ਕਾਹ ਤੋਂ? ਕਿਉਂਕਿ ਦੇਸੀ ਅੰਡੇ ਕਰਕੇ ਅਗਲਾ ਭਾਲਦਾ ਫਿਰਦਾ ਦੇਸੀ ਅੰਡੇ।
ਇੱਕ ਤਾਜ਼ੇ ਆਂਡੇ ਹਨਾ, ਉਧਰੋਂ Murgi ਨੇ ਦਿੱਤਾ, ਇੱਥੇ ਲਿਆ ਕੇ ਰੱਖ ਲਿਆ।
ਇਹ ਤਾਂ ਯਾਰ ਖੜਦੇ ਹੀ ਨਹੀਂ ਮੇਰੇ ਕੋਲ ਤਾਂ ਬਈ, ਸੇਲ ਮੇਰੀ ਤਾਂ ਬਹੁਤ ਹੈ, ਕਿਉਂਕਿ ਬਹੁਤ ਬੰਦੇ ਤਾਂ ਇਹ ਜਿਹਾ ਉਹ ਕਹਿੰਦੇ ਸਾਡੇ ਕੋਲੇ ਪਹੁੰਚਦਾ ਕਰਦੇ ਲੈ ਤੂੰ 25-30 ਰੁਪਿਆਂ ਦਾ ਅੰਡਾ ਦੇ ਚੱਲ। ਅਗਲੇ ਕਹਿੰਦੇ ਯਾਰ ਪ੍ਰੋਟੀਨ ਤਾਂ ਤੈਨੂੰ ਸਮਝਦਾ ਨਾ ਇਸ ਚੀਜ਼ ਨੂੰ ਵੀ ਦੇਸੀ ਅੰਡੇ ਦਾ ਤੇ ਜਿਹੜਾ ਆਹ ਫਾਰਮੀ ਅੰਡਾ ਉਹਦਾ ਕਿੰਨਾ ਫਰਕ ਹੁੰਦਾ, ਇੰਨਾ ਫਰਕ ਹੈ।
ਜਿਹੜੇ ਖਾਂਦੇ। ਫਿਰ ਬਾਈ ਮੈਨੂੰ ਵੀ ਇੱਕ ਟਰੇ ਦੇ ਦੇ ਗਿਫਟ ਚ ਯਾਰ, ਮੈਂ ਵੀਡੀਓ ਬਣਾਉਂਗਾ ਤੇਰੀ, ਪਾਉਂਗਾ ਨੈੱਟ ਤੇ, ਤੇਰੀ ਚੜਾਈ ਹੋਊਗੀ।
ਮੇਰਾ ਨੰਬਰ ਪਾ ਦੇਂਗੇ ਵਿੱਚ?
ਹਾਂ, ਨੰਬਰ ਦੱਸ ਦੇ, ਮੈਂ ਬੋਰਡ ਹੀ ਵਿਖਾ ਦੇਣਾ।
ਬਸ ਫਿਰ ਨੰਬਰ ਸਕਰੀਨ ਬੰਦ ਬੋਰਡ ਦਿਖਾ ਦੇ।
ਇਹ ਬਠਿੰਡਾ ਮੁਕਤਸਰ ਰੋਡ ਆ ਨਾ, ਚੰਦ ਪੈਲਸ ਦੇ ਕੋਲੇ ਬਾਈ।
ਬਠਿੰਡਾ ਮੁਕਤਸਰ ਰੋਡ ਆ, ਭਲਾਈ ਜਾਣਾ ਪਿੰਡ ਹੈ, ਟਰੇ ਲੈ ਜੀ।
ਜਿਹੜੇ ਨੇ ਲੈਣੇ ਹੋਣ ਆਂਡੇ ਹਨਾ, ਕਰ ਲਓ ਬਾਈ ਗੱਲ। ਤੇ ਆਹ ਬਾਈ ਦਾ ਨੰਬਰ ਹੈ 6283600426। ਤੇ ਆਪਾਂ ਵੀ ਬਾਈ ਦੀਆਂ ਲੱਤਾਂ ਹੀ ਖਿੱਚਾਂਗੇ। ਆਪਾਂ ਇਹਦੇ ਹੇਠਾਂ ਕੰਮ ਕਿਉਂ ਕਰਨਾ, ਆਪਾਂ ਇਹਦੇ ਬਰਾਬਰ ਖੋਲਾਂਗੇ, ਜਿਹੜੀ ਆਪਣੇ ਪੰਜਾਬੀਆਂ ਦੀ ਆਦਤ ਆ। ਆਪਾਂ ਇਹ ਬਾਈ ਦਾ ਕੰਮ ਰੋਕਾਂਗੇ, ਘਟਾਵਾਂਗੇ। ਜੇ 2 ਲੱਖ ਕਮਾਉਂਦਾ, ਲੱਖ ਆਪਾਂ ਕਮਾਵਾਂਗੇ। ਤੇ ਠੀਕ ਆ ਬਾਈ ਜੀ, ਹੁਣ
ਠੀਕ ਹੈ ਵੀਰੇ, ਕੋਈ ਗੱਲ ਨਹੀਂ, ਤੂੰ ਕੰਮ ਇੱਧਰਲੇ ਪਾਸੇ ਖੋਲ ਲਾ, ਬਰਾਬਰ।
ਤੇ ਤੈਨੂੰ ਬਈ ਰੱਖਣਾ ਚੜੂਗਾ?
ਨਹੀਂ ਨਹੀਂ ਨਹੀਂ, ਅਰਖ ਚੜਦਾ। ਅੰਡੇ ਤਾਂ ਤੂੰ ਮੇਰੇ ਤੋਂ ਹੀ ਲਏਗਾ ਨਾ, ਅੰਡੇ ਲੈ ਲਿਆ ਕਰ ਮੇਰੇ ਤੋਂ। ਜਾ ਉਧਰ ਕਮਾ ਲਾ ਜਿੰਨੇ ਕਮਾ ਦੇ, ਮੈਂ ਤੈਨੂੰ 10 ਦਾ ਅੰਡਾ ਦੇਊਂਗਾ, ਜਾ ਤੂੰ ਵੇਚ ਲੈ ਜਿੰਨੇ ਦਾ।
ਹੋਲਸੇਲ ਤੇ ਵੀ ਦੇ ਦੇਗਾ?
ਤੈਨੂੰ ਹੋਲਸੇਲ ਤੇ ਦੇਊਂਗਾ।
ਠੀਕ।
ਖੋਲ ਯਾਰ, ਮਿਹਨਤ ਕਰ, ਕਾਮਯਾਬ ਹੋ। ਤੂੰ ਵੀ ਬਰਾੜ ਹੀ ਹੈ ਨਾ, ਫਿਰ ਸਾਨੂੰ ਖੁਸ਼ੀ ਹੋਊਗੀ, ਤੂੰ ਹੋ ਕਾਮਯਾਬ, ਕੋਈ ਚੱਕਰ ਹੀ ਨਹੀਂ,
ਤੇ ਬਰਾੜ ਆਂਡਿਆਂ ਵਾਲਾ ਕਹਿਣ ਲੱਗ ਜਾਣਗੇ।
ਕੋਈ ਚੱਕਰ ਨਹੀਂ ਯਾਰ। ਕਈ
ਹੁਣ ਬਰਾੜ ਬਠਿੰਡੇ ਵਾਲਾ ਕਹਿੰਦੇ ਆ। ਚੈਨਲ ਵੇਖਿਆ ਹੋਊਗਾ ਮੇਰਾ ਤੂੰ।
ਚੈਨਲ ਦੇਖਿਆ ਪੁੱਤ, ਦੂਜੀਆਂ ਵੀਡੀਓ
ਚੱਲ ਠੀਕ ਆ ਬਾਈ, ਧੰਨਵਾਦ ਜੀ ਤੁਹਾਡਾ ਸੇਧ ਦੇਣ ਵਾਸਤੇ ਨੌਜਵਾਨਾਂ ਨੂੰ। ਲੈ ਬਈ, ਨੌਜਵਾਨ ਬਾਹਰ ਨਹੀਂ ਗਿਆ, ਬਾਹਰੋਂ ਜਾ ਕੇ ਆ ਕੇ ਵੀ ਕੰਮ ਤੋਰੀ ਬੈਠਾ ਨਾ।
ਬਿਲਕੁਲ ਬਈ।
ਠੀਕ ਹੈ ਬਾਈ।
ਹਾਂ।